ਪਿਛਲੇ ਦਿਨੀ ਨਸ਼ੇ ਵਿਰੁੱਧ ਇੱਕ ਯੁੱਧ ਸ਼ੁਰੂ ਕੀਤਾ। ਸਾਰਾ ਜਦੋਂ ਸਾਡੇ ਕੋਲੇ ਰੈਡੀ ਹੋ ਗਿਆ ਇਨਫਰਾਸਟ੍ਰਕਚਰ, ਉਸ ਤੋਂ ਬਾਅਦ ਅਸੀਂ ਇਹ ਐਕਸ਼ਨ ਲਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਪੁਲਿਸ ਨੇ ਹੁਣ ਤੱਕ ਛੇ ਹਜ਼ਾਰ ਪੰਜ ਸੌ ਪੰਤਾਲੀ ਐਫ ਆਈ ਆਰ ਦਰਜ ਕੀਤੀਆਂ ਨੇ, ਦਸ ਹਜ਼ਾਰ ਅੱਠ ਸੌ ਪਚਾਨਵੇਂ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਨਾਲ ਹੀ ਕਰੋੜਾਂ ਦੀ ਡਰੱਗ ਮਨੀ ਵੀ ਬਰਾਮਦ ਕੀਤੀ ਹੈ।
ਉਹ ਪੂਰੇ ਪੰਜਾਬ ਦੇ ਵਿੱਚ ਘਰ ਘਰ ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ ਔਰ ਪੂਰੇ ਮੀਡੀਆ 'ਚ, ਪੂਰੇ ਦੇਸ਼ ਦੇ ਵਿੱਚ ਇਹ ਗੱਲ ਚੱਲੀ ਹੈ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ ਤਾਂ ਕੋਈ ਐਸੀ ਅਲਾਮਤ ਨਹੀਂ ਹੈਗੀ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
ਬਟਾਲਾ ਵਿੱਚ ਮੌਸਮ ਨੇ ਬਦਲਿਆ ਮਿਜਾਜ, ਚਿੱਟੇ ਦਿਨ ਛਾਇਆ ਹਨੇਰਾ। ਤਸਵੀਰ ਦੇਖ ਲਵੋ ਕਿ ਇਹ ਬਟਾਲਾ ਦੀ ਤਸਵੀਰ ਹੈ, ਜਿੱਥੇ ਯਕਦਮ ਮੌਸਮ ਨੇ ਮਿਜ਼ਾਜ ਬਦਲਿਆ ਹੈ ਔਰ ਚਿੱਟੇ ਦਿਨ ਹਨੇਰਾ ਛਾ ਗਿਆ। ਬੇਸ਼ੱਕ ਬਰਸਾਤ ਤਾਂ ਨਹੀਂ ਹੋਈ, ਲੇਕਿਨ ਹਨੇਰੀ ਠੰਡੀ ਚੱਲ ਰਹੀ ਹੈ, ਤੇਜ਼ ਹਵਾਵਾਂ ਚੱਲ ਰਹੀਆਂ ਹੈ, ਜਿਸ ਨਾਲ ਲੋਕਾਂ ਨੂੰ ਗਰਮੀ ਤੋਂ ਨਿਜਾਤ ਮਿਲਿਆ ਹੈ। ਚਾਲੀ ਡਿਗਰੀ ਦੇ ਆਸ-ਪਾਸ ਟੈਂਪਰੇਚਰ ਸੀ, ਜਿਹੜਾ ਹੁਣ ਲਗਾਤਾਰ ਘਟ ਰਿਹਾ ਹੈ ਔਰ ਗਰਮੀ ਤੋਂ ਨਿਜਾਤ ਮਿਲ ਰਹੀ ਹੈ। ਤਸਵੀਰ ਹੈ ਬਟਾਲਾ ਸ਼ਹਿਰ ਦੀ, ਜਿੱਥੇ ਤੇਜ਼ ਹਨੇਰੀ ਚੱਲ ਰਹੀ ਹੈ ਔਰ ਹਨੇਰੀ ਚੱਲਣ ਕਰਕੇ ਮੌਸਮ ਨੇ ਮਿਜਾਜ਼ ਬਦਲਿਆ ਹੈ ਔਰ ਜਿਹੜੀ ਗਰਮੀ ਹੈ ਉਸ ਤੋਂ ਰਾਹਤ ਮਿਲ ਰਹੀ ਹੈ। ਗਰਮੀ ਇੱਕਦਮ ਵੱਧ ਗਈ ਸੀ, ਅਚਾਨਕ ਚਿੱਟੇ ਦਿਨ ਜੋ ਹੈ ਉਹ ਹਨੇਰਾ ਛਾ ਗਿਆ ਹੈ। ਇਹ ਤਸਵੀਰ ਬਟਾਲਾ ਦੇ ਸੁੱਖਾ ਸਿੰਘ ਮਤਾਬ ਸਿੰਘ ਚੌਂਕ ਦੀ ਹੈ, ਜਿੱਥੇ ਯਕਦਮ ਮੌਸਮ ਨੇ ਮਿਜ਼ਾਜ ਬਦਲਿਆ ਔਰ ਜੋ ਸੀ ਉਹ ਗਰਮੀ ਤੋਂ ਨਿਜਾਤ ਪਾਈ ਜਾ ਰਹੀ ਹੈ। ਕੁਝ ਲੋਕ ਇੱਥੇ ਖੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਜਾਣਾਂਗੇ ਕਿੰਨਾ ਕੁ ਮੌਸਮ ਨੇ ਮਿਜ਼ਾਜ ਬਦਲਿਆ। ਕੀ ਨਾਮ ਜੀ?
ਕੁਲਵੰਤ ਸਿੰਘ ਜੀ।
ਕੁਲਵੰਤ ਜੀ, ਹਨੇਰੀ ਚੱਲ ਪਈ, ਮੌਸਮ ਠੰਡਾ ਹੋ ਗਿਆ, ਕਿੰਨੀ ਕੁ ਗਰਮੀ ਤੋਂ ਨਿਜਾਤ?
ਵਧੀਆ ਹੋ ਗਿਆ ਜੀ, ਬਹੁਤ ਵਧੀਆ ਹੋ ਗਿਆ ਬਿਲਕੁਲ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਫਰਕ ਪਿਆ ਵਾ।
ਮੀਂਹ ਤੇ ਬੇਸ਼ੱਕ ਨਹੀਂ ਪਿਆ, ਲੇਕਿਨ ਹਵਾ ਠੰਡੀ ਆ।
ਹਾਂ, ਮੌਸਮ ਠੰਡਾ ਹੋ ਗਿਆ ਵਾ ਤੇ ਮੇਰੇ ਖਿਆਲ 'ਚ ਇੱਕ ਦੋ ਦਿਨ ਰਹੇਗਾ ਕਿ ਨਹੀਂ, ਜੋ ਟੀਵੀ 'ਚ ਨਿਊਜ਼ ਸੀ, ਹਾਂ, ਟੀਵੀ ਦੇ ਮੁਤਾਬਕ ਤੇ ਸਤਾਈ।
ਗਰਮੀ ਦੇ ਵਿੱਚ ਕੰਮ ਕਰਨਾ ਕਿੰਨਾ ਕੁ ਔਖਾ ਹੋ ਜਾਂਦਾ?
ਗਰਮੀ ਵਿੱਚ ਤੇ ਬਹੁਤ ਜ਼ਿਆਦਾ ਔਖਾ ਜੀ, ਅਸੀਂ ਤੇ ਤਰਪਾਲਾਂ ਲਾਈਆਂ ਹੁੰਦੀਆਂ ਹਨ।
ਅੱਜ ਫਿਰ ਲਾਤੀਆਂ ਚਿੱਟੇ ਦਿਨ ਵੈਸੇ ਵੇਖਦੇ ਪਏ ਹਨੇਰਾ ਪੈ ਗਿਆ।
ਲਾਤੀਆਂ, ਮਜ਼ਾ ਆ ਹਾਂ ਹਾਂ, ਮਜ਼ਾ ਆ ਗਿਆ ਜੀ, ਬਸ ਮੌਸਮ ਵਧੀਆ।
ਮਜ਼ਾ ਆ ਗਿਆ। ਕਹਿੰਦੇ ਕਿ ਮੌਸਮ ਨੇ ਮਿਜਾਜ ਬਦਲਿਆ ਹੈ ਔਰ ਹਨੇਰਾ ਛਾ ਗਿਆ, ਬਰਸਾਤ ਚਾਹੇ ਨਹੀਂ ਹੋ ਰਹੀ, ਲੇਕਿਨ ਮੌਸਮ ਦੇ ਵਿੱਚ ਤਬਦੀਲੀ ਆ ਗਈ ਹੈ। ਕੈਮਰਾਮੈਨ ਬੰਟੀ ਦੇ ਨਾਲ ਨਿਤਿਨ ਲੂਥਰਾ, Dainik Savera ਟੀਵੀ, ਬਟਾਲਾ।